ਜੇ ਤੁਹਾਨੂੰ ਇਹ ਗੱਲ ਕਹੀ ਜਾਵੇ ਵੀ ਪੰਜਾਬ ਦੀ ਕਿਸੇ ਜੇਲ੍ਹ ਦੇ ਵਿੱਚੋਂ ਇੱਕ ਕਿਰਲੀ ਲੱਭ ਕੇ ਦਿਖਾਓ, ਤੁਸੀਂ ਕਹੋਗੇ ਵੀ ਇਹ ਕਿਹੜੀ ਚੁਣੌਤੀ ਹੋਈ, ਇਹ ਕਿਹੜਾ ਚੈਲੰਜ ਹੋਇਆ। ਪਰ ਇਹ ਗੱਲ ਬਿਲਕੁਲ ਸੱਚੀ ਆ ਤੇ ਕੋਈ ਲੱਭ ਕੇ ਦਿਖਾਓ, ਇਹ ਇੱਕ ਚੁਣੌਤੀ ਆ, ਕਿਉਂਕਿ ਪੰਜਾਬ ਦੀਆਂ ਜੇਲ੍ਹਾਂ ਵਿਚਲੀਆਂ ਬੈਰਕਾਂ ਦੇ ਵਿੱਚੋਂ ਇੱਕ ਕਿਰਲੀ ਨਹੀਂ ਲੱਭਦੀ। ਇੱਕ ਕਿਰਲੀ ਕਿਰਲੀ ਲੱਭਣ ਵਾਸਤੇ ਜਦੋਂ ਕਿਰਲੀ ਦਿਸ ਜਾਵੇ, ਜਿਹੜੇ ਉੱਥੇ ਕੈਦੀ ਨੇ, ਜਿਹੜੇ ਉੱਥੇ ਹਵਾਲਾਤੀ ਨੇ, ਜਿਹੜੇ ਬੈਰਕ ਦੇ ਵਿੱਚ ਬੰਦ ਆ ਜਾਂ ਜਿਹੜੇ ਕਿਤੇ ਵੀ ਆ, ਜੇ ਉੱਥੇ ਇੱਕ ਕਿਰਲੀ ਦਿਸ ਜਾਵੇ ਤੇ ਫਿਰ ਉੱਥੇ ਭੰਗੜਾ ਪੈਣ ਲੱਗ ਪੈਂਦਾ। ਇਹ ਮੈਂ ਨਹੀਂ ਕਹਿੰਦਾ, ਅੱਜ ਦੀਆਂ ਅਖਬਾਰਾਂ ਦੀ ਰਿਪੋਰਟ ਕਹਿੰਦੀ ਆ ਤੇ ਇਹ ਰਿਪੋਰਟ ਬਿਆਨ ਕਰਦੀ ਹੈ ਜੀ ਕਿ ਨਸ਼ੇ ਦੇ ਮਾਰੇ ਹੋਏ ਲੋਕ ਕਿਰਲੀਆਂ ਤੱਕ ਕਿਵੇਂ ਖਾ ਜਾਂਦੇ ਆ, ਕਿਰਲੀਆਂ ਦਾ ਚੂਰਨ ਬਣਾ ਕੇ ਕਿਵੇਂ ਬੀੜੀ ਦੇ ਵਿੱਚ, ਸਿਗਰਟ ਦੇ ਵਿੱਚ ਭਰ ਕੇ ਪੀ ਜਾਂਦੇ ਆ। ਪੰਜਾਬ ਜਿਹੜਾ ਕਿ ਖੁੱਲੀਆਂ ਡੁੱਲੀਆਂ ਖੁਰਾਕਾਂ ਦੇ ਕਰਕੇ, ਚੰਗੀਆਂ ਖੁਰਾਕਾਂ ਦੇ ਕਰਕੇ ਤੇ ਤਕੜੇ ਜੁੱਸਿਆਂ ਦੇ ਕਰਕੇ ਜਾਣਿਆ ਜਾਂਦਾ ਸੀ, ਅੱਜ ਉਸ ਪੰਜਾਬ ਦੇ ਵਿੱਚ ਕੀ ਕੀ ਕੁਝ ਹੋ ਰਿਹਾ, ਇਹਦੇ ਬਾਰੇ ਰਿਪੋਰਟਾਂ ਪੜ੍ਹ ਕੇ ਕਈ ਵਾਰੀ ਹੌਲ ਪੈਂਦਾ, ਲੂੰ ਕੰਡਾ ਖੜਾ ਹੋ ਜਾਂਦਾ। ਵੇਰਵਾ ਇਹ ਹੈ ਜੀ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਜਿਹੜੀਆਂ ਬੈਰਕਾਂ, ਉੱਥੇ ਕਿਰਲੀ ਇਸ ਕਰਕੇ ਨਹੀਂ ਲੱਭਦੀ ਕਿਉਂਕਿ ਕਿਰਲੀ ਦੀ ਪੂਛ ਨੂੰ ਜਿਹੜੇ ਕੈਦੀ ਆ, ਜਿਹੜੇ ਬੈਰਕਾਂ ਦੇ ਵਿੱਚ ਬੰਦ ਲੋਕ ਆ, ਉਹ ਕਿਰਲੀ ਦੀ ਪੂਛ ਨੂੰ ਸੁਕਾ ਕੇ ਬਾਅਦ ਦੇ ਵਿੱਚ ਉਹਨੂੰ ਰਗੜ ਕੇ, ਉਹਨੂੰ ਤੰਬਾਕੂ ਵਿੱਚੋਂ ਕੱਢ ਕੇ, ਸਿਗਰਟ ਦੇ ਵਿੱਚੋਂ, ਬੀੜੀ ਦੇ ਵਿੱਚੋਂ, ਉਹਦੇ ਵਿੱਚ ਉਹ ਭਰ ਕੇ ਚੂਰਨ, ਉਹਦੇ ਵਿੱਚ ਉਹ ਸਵਾਹ ਭਰ ਕੇ ਉਹਦੇ ਕਸ਼ ਲਾਉਂਦੇ ਆ ਤਾਂ ਜੋ ਸਾਨੂੰ ਸਰੂਰ ਆਵੇ। ਤੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਪੰਜਾਬੀ ਸਾਡੇ ਭੈਣਾਂ ਵੀਰ ਕਿਰਲੀਆਂ ਦੀਆਂ ਪੂਛਾਂ ਲੱਭਦੇ ਫਿਰਦੇ ਹੋਣ, ਜਿਹੜੇ ਪੰਜਾਬ ਦੇ ਵਿੱਚ ਜੁਰਾਬਾਂ ਨੂੰ ਘੋਲ ਕੇ ਪੀਤਾ ਜਾਂਦਾ ਹੋਵੇ, ਗੰਦੀਆਂ ਜੁਰਾਬਾਂ ਨੂੰ, ਮਹੀਨਾ ਮਹੀਨਾ ਪੁਰਾਣੀਆਂ ਜੁਰਾਬਾਂ ਨੂੰ, ਵੀ ਇਹਦੇ ਵਿੱਚੋਂ ਨਸ਼ਾ ਮਿਲਦਾ, ਉਸ ਪੰਜਾਬ ਦੇ ਹਾਲਾਤ ਇੰਟਰਨਲ ਤੌਰ ਦੇ ਉੱਤੇ, ਅੰਦਰੂਨੀ ਤੌਰ ਦੇ ਉੱਤੇ ਕਿਹੋ ਜਿਹੇ ਹੋਣਗੇ, ਕਦੇ ਸੋਚ ਕੇ ਦੇਖੋ। ਜਿਹੜੇ ਪੰਜਾਬ ਦੇ ਲਾਅ ਐਂਡ ਆਰਡਰ ਦੇ ਸਪੈਸ਼ਲ ਡੀਜੀਪੀ ਆ ਅਰਪਿਤ ਸ਼ੁਕਲਾ ਸਾਹਿਬ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਜੀ ਕਿ ਮੇਰੇ ਧਿਆਨ ਦੇ ਵਿੱਚ ਹੁਣ ਇਹ ਗੱਲ ਲਿਆਂਦੀ ਗਈ ਹੈ, ਇਸ ਗੱਲ ਦੇ ਉੱਤੇ ਅਸੀਂ ਪੂਰਾ ਪੜਤਾਲ ਕਰਾਂਗੇ। ਉਹ ਕਹਿੰਦੇ ਜੀ ਅਸੀਂ ਇਸ ਗੱਲ ਦੇ ਲਈ ਜੇਲ੍ਹਾਂ ਦੇ ਅਧਿਕਾਰੀਆਂ ਨੂੰ ਹੁਣੇ ਸੂਚਿਤ ਕਰ ਦਿੰਦੇ ਹਾਂ। ਪਰ ਜਿਹੜੇ ਜੇਲ੍ਹਾਂ ਦੇ ਵਿੱਚੋਂ ਆਏ ਆ, ਸਜ਼ਾ ਕੱਟ ਕੇ ਆਏ ਆ, ਰਿਹਾ ਹੋ ਕੇ ਆਏ ਜਾਂ ਜ਼ਮਾਨਤ ਦੇ ਉੱਤੇ ਆਏ ਆ, ਥੋੜੇ ਸਮੇਂ ਲਈ ਜਾਂ ਬਹੁਤੇ ਸਮੇਂ ਲਈ, ਉਹਨਾਂ ਦੇ ਵਿੱਚੋਂ ਚਾਰਾਂ ਪੰਜਾਂ ਦੀ ਰਿਪੋਰਟ ਅੱਜ ਸਾਹਮਣੇ ਆਈ ਆ। ਇੱਕ ਜਣੇ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਫਲਾਣੇ ਦੋਸ਼ ਦੇ ਵਿੱਚ ਜੇਲ੍ਹ ਦੀ ਸਜ਼ਾ ਹੋ ਗਈ ਮੈਨੂੰ, ਜਦੋਂ ਮੈਂ ਬੈਰਕ ਦੇ ਵਿੱਚ ਗਿਆ ਤੇ ਫਿਰ ਮੈਂ ਤਿੰਨ ਚਾਰ ਜਣੇ ਹੋਰ ਸੀ ਮੇਰੀ ਬੈਰਕ ਦੇ ਵਿੱਚ ਜਿੱਥੇ ਮੈਂ ਬੰਦ ਸੀ, ਉੱਥੇ ਇੱਕ ਦਿਨ ਦੁਪਹਿਰ ਦੇ ਵੇਲੇ ਕੰਧ ਦੇ ਉੱਤੇ ਕਿਰਲੀ ਫਿਰੇ ਤੇ ਜਿਹੜੇ ਮੇਰੇ ਨਾਲ ਦੇ ਤਿੰਨ ਸਾਥੀ ਉਹਨਾਂ ਨੂੰ ਚਾਅ ਚੜ ਗਿਆ, ਉਹ ਤਾਂ ਜੀ ਉਛਲ ਪਏ, ਉਹ ਤਾਂ ਕੁੱਦਣ ਲੱਗ ਪਏ, ਉਹ ਤਾਂ ਭੰਗੜਾ ਪਾਉਣ ਲੱਗ ਪਏ। ਇੱਕ ਨੇ ਆਪਦੀ ਚੱਪਲੀ ਮਾਰੀ ਇਦਾਂ, ਕਿਰਲੀ ਦੀ ਪੂਛ ਟੁੱਟ ਕੇ ਥੱਲੇ ਡਿੱਗ ਪਈ, ਜਿਵੇਂ ਕਿ ਡਿੱਗੀ ਪੈਂਦੀ ਹੁੰਦੀ ਆਮ ਤੌਰ ਤੇ, ਤੇ ਬਾਅਦ ਦੇ ਵਿੱਚ ਇਹ ਪੂਛ ਸੁਕਾਈ, ਇਸ ਪੂਛ ਦਾ ਚੂਰਨ ਬਣਾਇਆ, ਬੀੜੀ ਸਿਗਰਟ ਦੇ ਵਿੱਚ ਭਰ ਕੇ ਉਹਦੇ ਕਸ਼ ਲਾਏ। ਕਿਉਂ? ਕਹਿੰਦੇ ਜੀ ਇਹਦੇ ਨਾਲ ਸਰੂਰ ਬਹੁਤ ਆਉਂਦਾ, ਇਹ ਸਭ ਤੋਂ ਸਸਤਾ ਤੇ ਬਿਨਾਂ ਕਿਸੇ ਹੀਲ ਹੁਜਤ ਦੇ ਸਾਨੂੰ ਨਸ਼ਾ ਮਿਲ ਜਾਂਦਾ, ਇਸ ਕਰਕੇ ਇਸ ਨਸ਼ੇ ਦੀ ਬਹੁਤ ਲੋੜ ਹੁੰਦੀ ਆ। ਇੱਕ ਹੋਰ ਬੰਦੇ ਨੇ ਗੱਲ ਕਹੀ ਆ, ਉਹ ਕਹਿੰਦੇ ਜੀ ਮੇਰੇ ਕੋਲੋਂ ਇੱਕ ਵਾਰ ਮਰਡਰ ਹੋ ਗਿਆ ਤੇ ਉਹ ਕਹਿੰਦੇ ਜੀ ਮੈਂ ਗਿਆ ਜੇਲ੍ਹ ਦੇ ਵਿੱਚ ਤੇ ਜੇਲ੍ਹ ਦੇ ਵਿੱਚ ਮੈਨੂੰ ਨੀਂਦ ਨਾ ਆਵੇ, ਪਹਿਲੇ ਇੱਕ ਹਫ਼ਤੇ ਦੇ ਵਿੱਚ ਮੈਨੂੰ ਨੀਂਦ ਨਹੀਂ ਆਈ। ਮੇਰੇ ਜਿਹੜਾ ਨਾਲ ਦਾ ਕੈਦੀ ਸੀਗਾ ਮੇਰੀ ਬੈਰਕ ਦੇ ਵਿੱਚ ਬੰਦ, ਉਹਨੇ ਇਹ ਗੱਲ ਕਹੀ ਕਿ ਆਹ ਲੈ ਥੋੜਾ ਜਿਹਾ ਨਸ਼ਾ ਤੇ ਤੂੰ ਸੌਂ ਜਾ, ਤੇ ਮੈਂ ਉਹ ਨਸ਼ਾ ਕੀਤਾ ਤੇ ਫਿਰ ਮੈਂ ਸੌਂ ਗਿਆ। ਕੁਝ ਕੁ ਮਹੀਨਿਆਂ ਬਾਅਦ ਉਹ ਕਹਿੰਦਾ ਜਾਂ ਕੁਝ ਹਫ਼ਤਿਆਂ ਬਾਅਦ ਮੇਰੀ ਬੈਰਕ ਬਦਲ ਗਈ, ਮੈਨੂੰ ਉੱਥੇ ਤੋੜ ਲੱਗੇ, ਤੋੜ ਦਾ ਮੇਰੇ ਕੋਲੇ ਹੱਲ ਕੋਈ ਨਾ, ਨੀਂਦ ਮੈਨੂੰ ਆਵੇ ਨਾ। ਜਿਹੜੀ ਬੈਰਕ ਦੇ ਵਿੱਚ ਮੈਂ ਹੁਣ ਸੀ, ਉਸ ਬੈਰਕ ਵਿਚਲੇ ਕੁਝ ਲੋਕਾਂ ਨੇ ਮੈਨੂੰ ਇਹ ਗੱਲ ਕਹੀ, ਕਹਿੰਦੀਆਂ ਨੇ ਕਿ ਸਾਡੇ ਕੋਲੇ ਇੱਕ ਪੂਛ ਦਾ ਚੂਰਨ ਹੈਗਾ। ਉਹ ਕਿਵੇਂ? ਉਹ ਕਹਿੰਦੇ ਜੀ ਅਸੀਂ ਕਿਰਲੀ ਮਾਰ ਲੈਂਦੇ, ਜੇਕਰ ਆ ਜਾਵੇ ਤਾਂ ਫਿਰ ਸਾਡੇ ਕੋਲੇ ਲਾਈਟਰ ਆ, ਲਾਈਟਰ ਦੇ ਨਾਲ ਉਹਦੀ ਪੂਛ ਨੂੰ ਅਸੀਂ ਸਾੜ ਲੈਂਦੇ ਆ ਤੇ ਬਾਅਦ ਦੇ ਵਿੱਚ ਉਹਦਾ ਚੂਰਨ ਬਣਾ ਕੇ ਉਹਨੂੰ ਰਗੜ ਕੇ ਤੇ ਫਿਰ ਅਸੀਂ ਬੀੜੀ ਸਿਗਰਟ ਦੇ ਵਿੱਚ ਭਰ ਕੇ ਪੀਂਦੇ ਆ, ਇਹਦੇ ਨਾਲ ਸਾਨੂੰ ਸਰੂਰ ਆਉਂਦਾ। ਇਹ ਇੱਕ ਤਾਂ ਸਸਤਾ ਨਸ਼ਾ, ਮੁਫਤ ਵਾਲਾ ਨਸ਼ਾ, ਤੇ ਦੂਜੀ ਗੱਲ ਇਹ ਆ ਵੀ ਜੇਲ੍ਹ ਦੇ ਵਿੱਚ ਨਸ਼ਾ ਘੱਟ ਮਿਲਦਾ ਤੇ ਇਹ ਫਿਰ ਮੁਹੱਈਆ ਹੋ ਜਾਂਦਾ। ਤੀਜੀ ਗੱਲ ਇਹ ਆ ਵੀ ਤੁਹਾਡੀ ਤੋੜ ਖਤਮ ਹੋ ਜਾਂਦੀ ਆ। ਪੰਜਾਬ ਦੇ ਵਿੱਚ ਪੂਛਾਂ ਲੱਭੀਆਂ ਜਾ ਰਹੀਆਂ, ਪੰਜਾਬ ਦੇ ਵਿੱਚ ਕਿਰਲੀਆਂ ਲੱਭੀਆਂ ਜਾ ਰਹੀਆਂ ਵੀ ਸਾਨੂੰ ਸਰੂਰ ਆ ਜੇ। ਤੇ ਆਪਾਂ ਇਹ ਗੱਲ ਕਹਿੰਦੇ ਵੀ ਪੰਜਾਬ ਦੇ ਵਿੱਚ ਨਸ਼ਾ ਹੈ ਨਹੀਂ, ਇਹ ਕੁਝ ਜੇਲ੍ਹਾਂ ਦੇ ਵਿੱਚ ਆ, ਇਹ ਕੁਝ ਬਾਹਰ ਨਹੀਂ ਗਾ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚੋਂ ਇਹ ਵੀ ਖਬਰਾਂ ਆਉਂਦੀਆਂ ਕਿ ਭਾਈ ਉੱਥੇ ਗੰਦੀਆਂ ਤੋਂ ਗੰਦੀਆਂ ਜਰਾਬਾਂ ਪਾ ਕੇ ਕੁਝ ਲੋਕ ਰੱਖਦੇ ਆ ਤੇ ਬਾਅਦ ਦੇ ਵਿੱਚ ਪਤਾ ਲੱਗਦਾ ਵੀ ਘੋਲ ਕੇ ਪੀਂਦੇ ਆ, ਇਸ ਕਰਕੇ ਤਾਂ ਜੋ ਸਾਨੂੰ ਸਰੂਰ ਆਵੇ। ਇਹ ਦਿਮਾਗੀ ਤੌਰ ਦੇ ਉੱਤੇ ਮਹਿਸੂਸ ਕਰਨ ਵਾਲੀ ਗੱਲ ਆ ਜਾਂ ਸੱਚੀ ਮੁੱਚੀ ਕੋਈ ਨਸ਼ੀਲੀ ਚੀਜ਼ ਬਣਦੀ ਆ, ਇਹਦੇ ਬਾਰੇ ਮੈਨੂੰ ਪਤਾ ਨਹੀਂ, ਪਰ ਮੈਂ ਅੱਜ ਰਿਪੋਰਟ ਪੜ੍ਹ ਕੇ ਹੈਰਾਨ ਰਹਿ ਗਿਆ। ਉਹ ਪੰਜਾਬੀ ਜਿਹੜੇ ਕਿ ਮਿਹਨਤਕਸ਼ ਹਨ, ਉਹ ਪੰਜਾਬੀ ਜਿਹੜੇ ਕਿ ਦਰਿਆ ਦਿਲ ਹਨ, ਉਹ ਪੰਜਾਬੀ ਜਿਹੜੇ ਕਿ ਗੁਰੂਆਂ ਦੇ ਫਲਸਫੇ ਮੁਤਾਬਕ ਚੱਲਦੇ ਹਨ, ਉਹਨਾਂ ਪੰਜਾਬੀਆਂ ਦੇ ਵਿੱਚੋਂ ਕੁਝ ਇੱਕ ਪੰਜਾਬੀ ਐਸੇ ਆ ਜਿਹੜੇ ਕਿ ਜੇਲ੍ਹਾਂ ਵਿੱਚ ਕਿਰਲੀਆਂ ਦਾ ਆਉਣਾ ਜਿਨ੍ਹਾਂ ਨੇ ਬੰਦ ਕਰ ਦਿੱਤਾ। ਜੇਲ੍ਹਾਂ ਦੇ ਵਿੱਚ ਕਿਰਲੀਆਂ, ਉਹ ਵੀ ਕਹਿੰਦੇ ਜਿਹੜੇ ਜੇਲ੍ਹਾਂ ਦੇ ਅਧਿਕਾਰੀ ਕਹਿੰਦੇ ਵੀ ਕਿਰਲੀਆਂ ਯਾਰ ਸੱਚੀ ਮੁੱਚੀ ਕਦੇ ਦਿਖੀਆਂ ਹੀ ਨਹੀਂ, ਜੇ ਕਦੇ ਮੀਂਹ ਮੂੰਹ ਪੈਂਦਾ ਮਾੜਾ ਮੋਟਾ ਭਮੱਕੜ ਵਾਸਤੇ ਕਿਰਲੀ ਆਉਂਦੀ ਆ ਤੇ ਭਾਈ ਇੱਥੇ ਨਾਲ ਦੀ ਨਾਲ ਹੀ ਉਹਦਾ ਕੰਮ ਕਰ ਦਿੰਦੇ ਆ। ਇਹ ਵੀ ਹਾਲਾਤ ਹਨ। ਮਤਲਬ ਪੰਜਾਬ ਦੀ ਜਵਾਨੀ, ਪੰਜਾਬ ਦੇ ਲੋਕ ਨਸ਼ੇ ਦੀ ਇੰਨੀ ਤਲਬ ਦੇ ਵਿੱਚ ਆ ਵੀ ਉਹਨਾਂ ਨੂੰ ਜੋ ਚੀਜ਼ ਮਿਲ ਗਈ ਉਹਨਾਂ ਨੇ ਖਾ ਪੀ ਲੈਣੀ ਆ। ਹਾਲਾਂਕਿ ਸਰਕਾਰ ਇਹ ਗੱਲ ਕਹਿੰਦੀ ਆ ਕਿ ਅਸੀਂ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਆ, ਅਸੀਂ ਜੀ ਨਸ਼ਾ ਛੁਡਾਊ ਕੇਂਦਰ ਬਹੁਤ ਖੋਲ੍ਹੇ ਆ, ਅਸੀਂ ਜੀ ਨਸ਼ੇ ਦੇ ਤਸਕਰ ਟੰਗ ਦਿੱਤੇ ਹਨ, ਅਸੀਂ ਘਰ ਢਾਹ ਦਿੱਤੇ ਹਨ। ਪਰ ਜਿਹੜੇ ਬੰਦਿਆਂ ਦੀ ਤਲਬ ਆ ਉਹ ਆਪਦੀ ਤਲਬ ਪੂਰੀ ਕਰਨ ਦੇ ਲਈ ਕੀ ਕੀ ਲੱਛਣ ਕਰਦੇ ਆ, ਸਵਾਲ ਸਿਰਫ ਇੱਥੇ ਖੜਦਾ। ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ, ਨਸ਼ਾ ਪੰਜਾਬ ਦੇ ਵਿੱਚੋਂ ਮੁੱਕ ਨਹੀਂ ਸਕਦਾ, ਨਸ਼ਾ ਕਿਸੇ ਵੀ ਧਰਤੀ ਤੋਂ ਮੁੱਕ ਨਹੀਂ ਸਕਦਾ, ਕਿਉਂਕਿ ਨਸ਼ਾ ਕਰਨ ਵਾਲੇ ਵੀ ਓਨੇ ਕਸੂਰਵਾਰ ਆ, ਨਸ਼ਾ ਵੇਚਣ ਵਾਲੇ ਵੀ ਓਨੇ ਕਸੂਰਵਾਰ ਆ, ਸਰਕਾਰਾਂ ਤੇ ਪੁਲਿਸ ਤੰਤਰ ਵੀ ਓਨਾ ਕਸੂਰਵਾਰ ਆ। ਜਿਹੜਾ ਬੰਦਾ ਨਸ਼ਾ ਨਹੀਂ ਕਰਦਾ ਉਹਨੂੰ ਕਦੇ ਕਿਸੇ ਨੇ ਢਾਹ ਕੇ ਨਸ਼ਾ ਨਹੀਂ ਕਰਾਇਆ, ਤੇ ਜਿਹੜਾ ਬੰਦਾ ਕਰਦਾ ਜੇ ਉਹਦਾ ਇਰਾਦਾ ਮਜ਼ਬੂਤ ਹੋਇਆ ਉਹ ਛੱਡ ਵੀ ਸਕਦਾ। ਜੇ ਤੁਸੀਂ ਇਹ ਗੱਲ ਕਹੋ ਜੀ ਮੇਰੇ ਕੋਲੋਂ ਛੱਡਿਆ ਨਹੀਂ ਜਾਂਦਾ, ਮੈਂ ਕੀ ਕਰਾਂ, ਫਿਰ ਤਾਂ ਨਸ਼ਾ ਛੁਡਾਊ ਕੇਂਦਰ ਹੈਗੇ ਆ। ਪਰ ਜੇ ਤੁਸੀਂ ਇਹੀ ਨਾ ਮੰਨੋ ਕਿ ਭਾਈ ਮੈਂ ਨਸ਼ੇ ਦਾ ਝੰਬਿਆ ਪਿਆ, ਤੁਸੀਂ ਕਰਦੇ ਹੋ ਰੱਜ ਕੇ ਨਸ਼ਾ ਤੇ ਬਾਅਦ ਵਿੱਚ ਕਹੋ ਨਹੀਂ ਤੁਹਾਨੂੰ ਇਹ ਭੁਲੇਖਾ ਹੀ ਆ, ਤੇ ਫਿਰ ਤੁਹਾਡਾ ਕੋਈ ਇਸ ਧਰਤੀ ਦੇ ਉੱਤੇ ਹੱਲ ਹੈ ਨਹੀਂ। ਉਹਨਾਂ ਲੋਕਾਂ ਨੂੰ ਵੀ ਅਸੀਂ ਜਾਣਦੇ ਹਾਂ ਜਿਨ੍ਹਾਂ ਲੋਕਾਂ ਨੇ ਚਿੱਟਾ ਬਹੁਤ ਵਰਤਿਆ, ਜਿਨ੍ਹਾਂ ਲੋਕਾਂ ਨੇ ਲੋਕਾਂ ਦੇ ਭਾਂਡੇ ਤੱਕ ਵੇਚਤੇ, ਆਪਦੇ ਭਾਂਡੇ ਵੀ ਵੇਚਤੇ, ਲੁੱਟਾਂ ਖੋਹਾਂ ਵੀ ਕੀਤੀਆਂ, ਸੱਟਾਂ ਫੇਟਾਂ ਵੀ ਮਾਰੀਆਂ, ਆਪ ਵੀ ਖਾਧੀਆਂ, ਪਰਚੋ ਪਰਚੀ ਵੀ ਹੋਏ, ਡਾਂਗਾਂ ਵੀ ਚੱਲੀਆਂ, ਪਰ ਦਸ ਦਸ ਸਾਲ, ਬਾਰਾਂ ਬਾਰਾਂ ਸਾਲ, ਪੰਜ ਪੰਜ ਸਾਲ ਚਿੱਟਿਆਂ ਦੀ ਵਰਤੋਂ ਕਰਕੇ ਤੇ ਬਾਅਦ ਦੇ ਵਿੱਚ ਉਹ ਨਸ਼ਾ ਛੁਡਾਊ ਕੇਂਦਰਾਂ 'ਚ ਗਏ ਤੇ ਫਿਰ ਉਹਨਾਂ ਨੇ ਆਪਦੇ ਅੰਦਰੂਨੀ ਮਜ਼ਬੂਤੀ ਪੈਦਾ ਕੀਤੀ ਤੇ ਬਿਲਕੁਲ ਨਸ਼ੇ ਨੂੰ ਛੱਡ ਕੇ ਅੱਜ ਨਸ਼ਾ ਛੁਡਾਊ ਸੈਮੀਨਾਰ ਲਾਉਂਦੇ ਆ। ਤੇ ਉਹ ਵੀ ਲੋਕ ਹੈਗੇ ਆ ਜਿਹੜੇ ਮੌਕਾ ਭਾਲਦੇ ਰਹਿੰਦੇ ਆ ਵੀ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਸਾਡੀ ਸੈਟਿੰਗ ਹੋ ਜਾਏ ਬੰਦੇ ਨਾਲ, ਇਹਦਾ ਟੱਬਰ ਸਾਡਾ ਨਸ਼ਾ ਛੁਡਵਾਉਣਾ ਚਾਹੁੰਦਾ, ਅਸੀਂ ਥੋੜ੍ਹੀ ਛੱਡਣਾ।
ਟੱਬਰ ਗਲਤ ਆ, ਅਸੀਂ ਥੋੜ੍ਹੀ ਗਲਤ ਆ ਜਿਹੜੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਵੀ ਨਸ਼ਾ ਨਹੀਂ ਛੱਡਦੇ। ਤੇ ਜੇ ਟੱਬਰ ਉੱਥੇ ਛੇ ਮਹੀਨੇ ਬੰਦ ਰੱਖੇ ਤੇ ਘਰੇ ਆਉਣ ਸਾਰ ਉਹ ਫੇਰ ਨਸ਼ਾ ਸ਼ੁਰੂ ਕਰ ਦਿੰਦੇ, ਕਹਿ ਦਿੰਦੇ ਵੀ ਤੁਹਾਨੂੰ ਲੱਗਦਾ ਭੁਲੇਖਾ, ਮੈਂ ਤਾਂ ਉੱਥੇ ਵੀ ਬਿਲਕੁਲ ਠੀਕ ਸੀ, ਤੁਸੀਂ ਮੇਰੇ ਨਾਲ ਧੱਕਾ ਕੀਤਾ। ਮਤਲਬ ਇਹ ਹੈ ਜੀ ਕਿ ਤੁਸੀਂ ਅੰਦਰੂਨੀ ਤੌਰ ਦੇ ਉੱਤੇ ਕਿਹੋ ਜਿਹੇ ਆ, ਕਿੰਨੇ ਕੁ ਮਜ਼ਬੂਤ ਆ, ਇਹਦੇ ਉੱਤੇ ਨਿਰਭਰ ਕਰਨ ਦੀ ਗੱਲ ਆ। ਨਹੀਂ ਤਾਂ ਹਾਲਾਤ ਪੰਜਾਬ ਦੇ ਇਹ ਬਣੇ ਪਏ ਆ ਵੀ ਤੁਸੀਂ ਕਿਰਲੀ ਵੀ ਨਹੀਂ ਛੱਡਦੇ, ਤੁਸੀਂ ਆਇਓਡੈਕਸ ਬੰਦ ਕਰਵਾਈ, ਤੁਸੀਂ ਇੱਥੇ ਜਿਹੜੀਆਂ ਗੋਲੀਆਂ ਮੈਡੀਕਲ ਨਸ਼ਾ ਉਹ ਵੀ ਬੰਦ ਹੋਇਆ ਹੁਣ, ਜਾਂ ਕਈ ਥਾਵਾਂ ਤੇ ਚੱਲੀ ਵੀ ਜਾਂਦਾ। ਵੈਸੇ ਕੋਈ ਵੀ ਚੀਜ਼ ਕਿਤੇ ਬੰਦ ਨਹੀਂ ਹੁੰਦੀ ਮੁਕੰਮਲ ਤੌਰ ਦੇ ਉੱਤੇ। ਪੰਜਾਬ ਖੜਾ ਕਿੱਥੇ ਜੇ ਆ? ਕਿਰਲੀ ਖਾਣਾ ਪੰਜਾਬ ਬਣੀ ਜਾਂਦਾ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚੋਂ ਕਿਰਲੀਆਂ ਦੀਆਂ ਪੂਛਾਂ ਦਾ ਸੁਰਮਾ ਬਣਾ ਬਣਾ ਕੇ ਲੋਕ ਪੀ ਜਾਂਦੇ ਆ, ਉਹਦੇ ਕਸ਼ ਲਾਈ ਜਾਂਦੇ ਆ। ਤੇ ਹਾਲੇ ਆਪਾਂ ਇਹ ਗੱਲ ਕਵਾਂਗੇ ਕਿ ਨਾ ਪੰਜਾਬ ਦੀ ਜਵਾਨੀ ਤੰਦਰੁਸਤ ਹੈ, ਇਹ ਪੰਜਾਬ ਦੀ ਜਵਾਨੀ ਆਪਦਾ ਘਾਣ ਆਪੇ ਵੀ ਕਰਨ ਲੱਗੀ ਆ। ਹਮੇਸ਼ਾ ਮੈਨੂੰ ਇਸ ਗੱਲ ਦੇ ਉੱਤੇ ਹੈਰਾਨੀ ਹੁੰਦੀ ਆ, ਜਦੋਂ ਕਿਸੇ ਬੰਦੇ ਨੂੰ ਕਹਿੰਦੇ ਵੀ ਭਾਈ ਨਸ਼ਾ ਨਾ ਕਰ, ਉਹ ਕਹਿੰਦਾ ਜੀ ਸਾਡੇ ਘਰੇ ਗਰੀਬੀ ਬਹੁਤ ਆ, ਤੰਗੀ ਬਹੁਤ ਆ, ਮੈਂ ਫਲਾਣੀਆਂ ਫਲਾਣੀਆਂ ਪਰੇਸ਼ਾਨੀਆਂ 'ਚ ਆ। ਜੇ ਤੁਹਾਡੇ ਘਰੇ ਗਰੀਬੀ ਬਹੁਤ ਆ, ਨਸ਼ਾ ਕਿਹੜਾ ਮੁਫਤ ਦੇ ਵਿੱਚ ਆਉਂਦਾ? ਤੁਸੀਂ ਤਾਂ ਆਪਦਾ ਸਿਰ ਘੁਮਾਉਣ ਦੇ ਲਈ, ਸਰੂਰ ਲੈਣ ਦੇ ਲਈ ਇੱਕ ਵਾਰੀ ਪੈ ਗਏ ਨਸ਼ਾ ਕਰਕੇ, ਬਾਕੀ ਟੱਬਰ ਵੰਝ ਤੇ ਟੰਗਿਆ, ਉਹਦਾ ਕਸੂਰ ਕੀ ਆ? ਮਤਲਬ ਇਹ ਜੀ ਕਿ ਹਰ ਬੰਦਾ ਆਪਦੇ ਆਪ ਦਾ ਸਕਾ, ਕਿਸੇ ਹੋਰ ਦਾ ਨਹੀਂ। ਤੁਹਾਨੂੰ ਚੇਤੇ ਹੋਣਾ ਕੁਝ ਕੁ ਮਹੀਨੇ ਪਹਿਲਾਂ ਖਬਰ ਆਈ ਸੀ, ਪੰਜਾਬ ਦੇ ਵਿੱਚ ਜਿਹੜੀ ਬੁਪਰੋਨੋਰਫਿਨ ਦੀ ਗੋਲੀ ਆ ਉਹ ਬਲੈਕ ਹੋਣ ਲੱਗ ਪਈ ਆ। ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਨਸ਼ੇ ਵਾਲੇ ਲੋਕ ਆ, ਉਹਨਾਂ ਦੇ ਕਾਰਡ ਬਣੇ ਹੋਏ ਆ, ਉਹਨਾਂ ਨੂੰ ਦਿਨ ਦੀ ਇੱਕ ਗੋਲੀ ਮਿਲਦੀ ਆ। ਪਰ ਕੁਝ ਲੋਕਾਂ ਨੇ ਜਾਲੀ ਕਾਰਡ ਵੀ ਬਣਾਏ, ਉਹ ਗੋਲੀ ਲੈ ਲੈਂਦੇ ਆ, ਨਸ਼ਾ ਕਰਦੇ ਨਹੀਂਗੇ, ਗੋਲੀ ਲੈ ਕੇ ਅੱਗੇ ਡੇਢ ਸੌ ਦੀ, ਦੋ ਸੌ ਦੀ, ਢਾਈ ਸੌ ਦੀ ਬਲੈਕ ਵੇਚਦੇ ਆ। ਮਤਲਬ ਆਹ ਕੁਝ ਵੀ ਚੱਲੀ ਜਾਂਦਾ ਪੰਜਾਬ ਦੇ ਵਿੱਚ। ਪੰਜਾਬ ਨੂੰ ਕਿਸੇ ਹੋਰ ਨੇ ਨਹੀਂ, ਸਭ ਤੋਂ ਪਹਿਲਾਂ ਅਸੀਂ ਆਪ ਮਾਰਿਆ। ਤੇ ਪੰਜਾਬੀਆਂ ਦਾ ਇੱਕ ਹਿੱਸਾ ਇਹੋ ਜਿਹਾ ਜਿਹਨੇ ਕਦੇ ਇਹ ਗੱਲ ਮਹਿਸੂਸ ਹੀ ਨਹੀਂ ਕੀਤੀ ਕਿ ਮੇਰਾ ਕਦੇ ਕੋਈ ਫਰਜ਼ ਵੀ ਬਣਦਾ। ਜਿਹੜਾ ਬੰਦਾ ਪਰਿਵਾਰ ਦਾ ਸਕਾ ਨਹੀਂ, ਉਹ ਗਲੀ ਗੁਆਂਢ ਦਾ ਸਕਾ ਕੀ ਹੋਊਗਾ? ਜਿਹੜਾ ਬੰਦਾ ਗਲੀ ਗੁਆਂਢ ਦਾ ਸਕਾ ਨਹੀਂ, ਉਹ ਸੂਬੇ ਦਾ, ਜ਼ਿਲ੍ਹੇ ਦਾ ਸਕਾ ਕਿਵੇਂ ਹੋਊਗਾ? ਸਵਾਲ ਇਹ ਪੈਦਾ ਹੁੰਦਾ ਜੀ ਕਿ ਪੰਜਾਬ ਖੜਾ ਕਿੱਥੇ ਜੇ ਆ? ਅਸੀਂ ਜੇਲ੍ਹਾਂ ਦੇ ਵਿੱਚੋਂ ਖਬਰਾਂ ਕੀ ਪੜ੍ਹਦੇ ਹਾਂ ਕਿ ਭਾਈ ਉੱਥੋਂ ਨਸ਼ਾ ਮਿਲਿਆ, ਉੱਥੋਂ ਜੀ ਮੋਬਾਈਲ ਮਿਲੇ, ਉੱਥੋਂ ਸਿਮ ਮਿਲੇ, ਉੱਥੋਂ ਚਾਰਜਰ ਮਿਲੇ, ਉੱਥੋਂ ਜੀ ਕੰਧ ਟਪਾ ਕੇ ਸਮਾਨ ਭੇਜਿਆ ਗਿਆ, ਉਹ ਬਰਾਮਦ ਕੀਤਾ ਗਿਆ, ਫਲਾਣੇ ਕੈਦੀ ਦੇ ਕੋਲੋਂ ਫਲਾਣੀ ਚੀਜ਼ ਮਿਲੀ ਆ। ਇਹ ਖਬਰਾਂ ਅਸੀਂ ਪੜ੍ਹਦੇ ਹਾਂ। ਪੁਲਿਸ ਕਰਮਚਾਰੀ, ਕਈ ਸੁਰੱਖਿਆ ਕਰਮਚਾਰੀ ਜੇਲ੍ਹ ਦੇ ਅੰਦਰ ਚੀਜ਼ਾਂ ਪਹੁੰਚਾਉਣ ਦਾ ਕੰਮ ਕਰਦੇ, ਗਲਤ ਚੀਜ਼ਾਂ, ਉਹ ਅਸੀਂ ਪੜ੍ਹਦੇ ਹਾਂ। ਗੁਪਤ ਅੰਗਾਂ ਦੇ ਵਿੱਚ ਲੁਕੋ ਲੁਕੋ ਕੇ ਚੀਜ਼ਾਂ ਲੋਕ ਲਿਜਾਣ ਦੀ ਕੋਸ਼ਿਸ਼ ਕਰਦੇ, ਅਸੀਂ ਇਹ ਪੜ੍ਹਦੇ ਹਾਂ। ਕੀ ਕੱਲ੍ਹ ਨੂੰ ਅਸੀਂ ਇਹ ਖਬਰਾਂ ਪੜ੍ਹਾਂਗੇ ਕਿ ਜੇਲ੍ਹ ਦੇ ਵਿੱਚੋਂ ਕਿਰਲੀਆਂ ਦਾ ਥੱਬਾ ਲੱਭਿਆ, ਜੇਲ੍ਹ ਦੇ ਵਿੱਚੋਂ ਕਿਰਲੀਆਂ ਬਰਾਮਦ ਕੀਤੀਆਂ ਗਈਆਂ, ਕਿਰਲੀਆਂ ਦੀਆਂ ਪੂਛਾਂ ਬਰਾਮਦ ਕੀਤੀਆਂ ਗਈਆਂ? ਇਹ ਪੰਜਾਬ ਦੇ ਅੱਜ ਦੇ ਹਾਲਾਤ ਆ। ਤੇ ਆਪਾਂ ਆਪੇ ਸੋਚ ਲਈਏ ਵੀ ਪੰਜਾਬੀ ਕਿੱਥੇ ਜੇ ਖੜੇ ਤੇ ਪੰਜਾਬ ਕਿੱਥੇ ਜੇ ਖੜਾ। ਪੰਜਾਬ ਨੂੰ ਕਿਸੇ ਹੋਰ ਨੇ ਮਾਰਨ ਦੀ ਕੋਸ਼ਿਸ਼ ਭਾਵੇਂ ਘੱਟ ਕੀਤੀ ਵੱਧ ਕੀਤੀ, ਉਹ ਸਾਡੀਆਂ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਹੈ। ਪਰ ਜਿਹੜੇ ਕਿਰਲੀ ਖਾਣੇ ਪੰਜਾਬੀ ਆ, ਜਿਹੜੇ ਪੂਛਾਂ ਚੱਟ ਪੰਜਾਬੀ ਆ, ਜਿਹੜੇ ਕਿਰਲੀ ਦੀ ਪੂਛ ਦਾ ਸੁਰਮਾ ਬਣਾ ਕੇ ਉਹਦੀ ਚਟਣੀ ਬਣਾ ਕੇ ਖਾਂਦੇ ਆ, ਉਹਨਾਂ ਪੰਜਾਬੀਆਂ ਦੇ ਬਾਰੇ ਆਪਾਂ ਕੀ ਕਹੀਏ? ਸੋ ਮੇਰੀ ਪੰਜਾਬੀਆਂ ਨੂੰ ਬੇਨਤੀ ਆ, ਹਮੇਸ਼ਾ ਹੀ ਆਪਾਂ ਦੂਜੇ ਦੇ ਵਿੱਚ ਨੁਕਸ ਕੱਢਣਾ, ਸਰਕਾਰਾਂ ਨੂੰ ਗਾਲਾਂ ਕੱਢਣੀਆਂ, ਦੂਜੇ ਦੇ ਵਿੱਚ ਆਪਾਂ ਕੋਈ ਨਾ ਕੋਈ ਆਰ ਲਾਉਣੀ, ਕਿਸੇ ਨਾ ਕਿਸੇ ਨੂੰ ਉਲਾਂਭਾ ਹੀ ਦੇਈ ਜਾਣਾ, ਆਪਾਂ ਇਸ ਗੱਲ ਕਰਕੇ ਨਹੀਂ ਜੰਮੇ।
ਤੁਸੀਂ ਜੇਲ੍ਹ ਦੇ ਵਿੱਚ ਇਸ ਕਰਕੇ ਗਏ ਕਿਉਂਕਿ ਤੁਸੀਂ ਮਾੜੀ ਗੱਲ ਕੀਤੀ ਆ। ਤੁਹਾਡੇ ਨਾਲ ਧੱਕਾ ਹੋਇਆ, ਨਹੀਂ ਧੱਕਾ ਹੋਇਆ, ਉਹ ਤੁਸੀਂ ਜਾਣਦੇ ਆ। ਪਰ ਜੇਲ੍ਹ ਦੇ ਵਿੱਚੋਂ ਬੰਦੇ ਬਣ ਕੇ ਆਉਂਦੇ ਲੋਕ ਮੈਂ ਬਹੁਤ ਘੱਟ ਵੇਖੇ ਅੱਜ ਤੱਕ। ਕੋਈ ਨਸ਼ਿਆਂ ਦੇ ਨਾਲ ਜੁੜ ਕੇ ਆਉਂਦਾ, ਕੋਈ ਉੱਥੇ ਗਲਤ ਅਨਸਰਾਂ ਦੇ ਨਾਲ ਮਿਲ ਬੈਠ ਕੇ ਆਉਂਦਾ। ਇਹ ਵੀ ਇੱਕ ਵੱਖਰਾ ਪਹਿਲੂ ਆ, ਇਹਦੇ ਵੱਲ ਵੀ ਗੌਰ ਕਰਨੀ ਚਾਹੀਦੀ ਆ। ਆਪਦੇ ਟੱਬਰ ਦਾ ਖਿਆਲ ਰੱਖੋ, ਆਪਦੇ ਪਰਿਵਾਰ ਦੇ ਜੀਆਂ ਦਾ ਖਿਆਲ ਰੱਖੋ। ਜੇ ਤੁਹਾਨੂੰ ਆਪਣੀ ਬੇਬੇ ਦੀ ਬੁੱਢੀ ਦੀ ਐਨਕ ਨਹੀਂ ਦਿਸਦੀ, ਬਾਪੂ ਦੇ ਗੋਡੇ ਪਵਾਉਣ ਵਾਲੇ ਨਹੀਂ ਦਿਸਦੇ, ਆਪਦੇ ਬੱਚਿਆਂ ਦੀ ਫੀਸ ਨਹੀਂ ਦਿਸਦੀ, ਆਪਦੇ ਘਰ ਦੀ ਚੋਂਦੀ ਛੱਤ ਨਹੀਂ ਦਿਸਦੀ, ਤੇ ਤੁਹਾਨੂੰ ਸਿਰਫ ਚਿੱਟਾ ਦਿਸਦਾ, ਤੁਹਾਨੂੰ ਕਿਰਲੀ ਦੀਆਂ ਪੂਛਾਂ ਦਿਸਦੀਆਂ, ਤੁਹਾਨੂੰ ਹੋਰ ਚੀਜ਼ਾਂ ਦਿਸਦੀਆਂ। ਮਤਲਬ ਇਹ ਵੀ ਤੁਹਾਡੇ ਨਾਲ ਕੁਦਰਤ ਨੇ ਧੱਕਾ ਨਹੀਂ ਕੀਤਾ, ਤੁਸੀਂ ਲਾਹਨਤ ਆਪ ਖੱਟੀ ਆ, ਤੁਸੀਂ ਇਸ ਲਾਹਨਤ ਦੇ ਹੱਕਦਾਰ ਬਣੇ ਕਿਉਂਕਿ ਤੁਹਾਡਾ ਆਪਣਾ ਕੋਈ ਕਿਰਦਾਰ ਨਹੀਂ ਸੀ। ਇਸ ਕਰਕੇ ਤੁਸੀਂ ਬਚੋ ਤੇ ਸਾਰਿਆਂ ਨੂੰ ਬਚਾਓ।